ਨਗਰ ਨਿਵਾਸੀ ਛਾਜਲਾ ਦੇ ਸਾਰੇ ਸਹਿਯੋਗ ਦੇ ਨਾਲ ਅਸੀਂ ਇਹ ਟੂਰਨਾਮੈਂਟ ਕਰਾ ਰਹੇ ਹਾਂ।
ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਵਿਸ਼ੇਸ਼ ਸਹਿਯੋਗ ਦੇ ਨਾਲ ਇਹ ਦੂਸਰਾ ਟੂਰਨਾਮੈਂਟ ਰੱਖਿਆ ਗਿਆ ਹੈ, ਤਾਂ ਜੋ ਸਾਨੂੰ ਵਧੀਆ ਗ੍ਰਾਂਟ ਵੀ ਉਹਨਾਂ ਵੱਲੋਂ ਅਨਾਉਂਸ ਹੋਈ ਹੈ।
ਫੌਜੀ ਸਾਹਿਬ, ਖੇਡਾਂ ਦੀ ਗੱਲ ਕਰੀਏ, ਤੁਸੀਂ ਪ੍ਰੋਗਰਾਮ ਰੱਖਿਆ ਗਿਆ ਖੇਡਾਂ ਦਾ, ਪਹਿਲਾਂ ਵੀ ਤੁਸੀਂ ਟੂਰਨਾਮੈਂਟ ਕਰਾਇਆ ਸੀਗਾ, ਤੇ ਕਿਹੜੀ ਡੇਟ ਹੈ, ਇੱਕ ਤਾਂ ਦਰਸ਼ਕਾਂ ਨੂੰ ਇਹ ਦੱਸ ਦਈਏ ਆਪਾਂ, ਤੇ ਕਿੰਨਾ ਕਿੱਧਰੋਂ ਕਿੱਧਰੋਂ ਸਹਿਯੋਗ ਮਿਲਿਆ ਉਹ ਵੀ ਦਰਸ਼ਕਾਂ ਨੂੰ ਦੱਸ ਦਿਓ ਨਾਲ।
ਹਾਂਜੀ, ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਛਾਜਲਾ ਤੇ ਪਿੰਡ ਨਗਰ ਨਿਵਾਸੀ ਛਾਜਲਾ ਦੇ ਸਾਰੇ ਸਹਿਯੋਗ ਦੇ ਨਾਲ ਅਸੀਂ ਇਹ ਟੂਰਨਾਮੈਂਟ ਕਰਾ ਰਹੇ ਹਾਂ, ਜਿਹਦੀ ਡੇਟ ਅਸੀਂ 31 ਜਨਵਰੀ ਤੇ 1 ਫਰਵਰੀ ਰੱਖੀ ਹੈ। ਖੇਡਾਂ ਦੇ ਨਾਲ ਜੋੜਨ ਵਾਸਤੇ ਸਾਡਾ ਇਹ ਦੂਸਰੀ ਵਾਰ ਦਾ ਟੂਰਨਾਮੈਂਟ ਹੈ, ਤਾਂ 31 ਤੇ 1 ਫਰਵਰੀ ਨੂੰ ਅਸੀਂ ਇਹ ਟੂਰਨਾਮੈਂਟ ਰੱਖਿਆ ਗਿਆ। ਹਾਂਜੀ, ਪਹਿਲੇ ਦਿਨ ਅਸੀਂ 31 ਜਨਵਰੀ ਨੂੰ ਜਿਹੜੇ ਛੋਟੇ weight 28 kilo ਤੇ 53 ਕਿਲੋ ਦੇ ਮੈਚ ਕਰਵਾਵਾਂਗੇ, ਜਿਹਦੇ ਵਿੱਚ ਅਸੀਂ 28 ਕਿਲੋ ਦੀਆਂ ਐਂਟਰੀਆਂ 9 ਵਜੇ ਤੱਕ ਲੈ ਕੇ ਮੈਚ ਸ਼ੁਰੂ ਕਰ ਦਾਂਗੇ। ਉਸ ਤੋਂ ਬਾਅਦ 10 ਵਜੇ ਤੱਕ ਅਸੀਂ 53 ਕਿਲੋ ਦੀਆਂ ਐਂਟਰੀਆਂ ਲਵਾਂਗੇ, ਤਾਂ ਕਿ ਅਸੀਂ ਸਾਰੇ ਮੈਚ ਜਿਹੜੇ ਪਹਿਲੇ 28 ਕਿਲੋ ਤੇ 53 ਕਿਲੋ ਦੇ ਅਸੀਂ ਪਹਿਲੇ ਦਿਨ ਹੀ ਖਤਮ ਕਰਨੇ ਆ ਮੈਚ। ਇੱਕ ਫਾਈਨਲ ਮੈਚ ਛੱਡ ਕੇ ਬਾਕੀ ਸਾਰੇ ਫਾਈਨਲ ਕਰ ਦੇਣੇ ਆ। ਤਾਂ ਇਹ ਮੈਚ ਅਸੀਂ ਪਹਿਲੇ ਦਿਨ ਕਰਾਵਾਂਗੇ ਤੇ ਸਾਰੀਆਂ ਟੀਮਾਂ ਨੂੰ ਬੇਨਤੀ ਹੈ ਵੀ ਇਹ ਪਹਿਲੇ ਦਿਨ ਪਹੁੰਚਣ ਤੇ ਟਾਈਮ ਦੇ ਨਾਲ ਪਹੁੰਚਣ।
ਐਂਟਰੀ ਦੇ ਵਿੱਚ ਕੀ ਕੁਝ ਚਾਹੀਦਾ ਜੀ ਉਹਨੂੰ, ਕੋਈ ਆਪਦਾ ਕੀ ਡਾਕੂਮੈਂਟ ਲੈ ਕੇ ਆਉਣਾ ਉਹਦਾ ਕੋਈ?
ਹਾਂਜੀ, ਐਂਟਰੀ ਦੇ ਵਿੱਚ ਅਸੀਂ ਸ਼ਰਤਾਂ ਦੇ ਵਿੱਚ ਵੀ ਮੈਂਸ਼ਨ ਕਰਤਾ, ਇਹਦੇ ਵਿੱਚ ਆਧਾਰ ਕਾਰਡ ਤੇ ਇੱਕ ਪ੍ਰੂਫ ਹੋਰ ਹਰ ਇੱਕ ਬੰਦੇ ਦੇ ਕੋਲ ਹੋਣਾ ਚਾਹੀਦਾ ਹੈ। ਟੀਮਾਂ ਦੇ ਵਿੱਚ ਅਸੀਂ 28 ਕਿਲੋ ਔਰ 53 ਕਿਲੋ ਦੇ ਵਿੱਚ ਇੱਕ ਇੱਕ ਖਿਡਾਰੀ ਅਸੀਂ ਬਾਹਰੋਂ ਪਾਇਆ ਗਾ।
ਠੀਕ ਹੈ ਜੀ। ਤੇ ਐਂਟਰੀ ਤਕਰੀਬਨ ਕਿੰਨੇ ਵਜੇ ਤੱਕ ਹੋਊਗੀ, ਲਾਸਟ ਐਂਟਰੀ?
ਐਂਟਰੀ ਜੀ, ਜਿਹੜੀ 28 ਕਿਲੋ ਦੀ ਐਂਟਰੀ ਹੈ, ਅਸੀਂ 9 ਵਜੇ ਤੱਕ ਲਾਸਟ ਐਂਟਰੀ ਕਰਕੇ ਟਾਈਆਂ ਪਾ ਕੇ ਮੈਚ ਸ਼ੁਰੂ ਕਰ ਦੇਣੇ ਆ। ਉਸ ਤੋਂ ਬਾਅਦ 10 ਵਜੇ ਤੱਕ ਅਸੀਂ 53 ਕਿਲੋ ਦੀਆਂ ਐਂਟਰੀਆਂ ਰੱਖੀਆਂ ਨੇ। 10 ਵਜੇ ਤੋਂ ਬਾਅਦ ਅਸੀਂ ਉਹਨਾਂ ਦੀਆਂ ਟਾਈਆਂ ਪਾ ਕੇ ਤੇ ਉਹਨਾਂ ਦੇ ਮੈਚ ਵੀ ਨਾਲ ਸ਼ੁਰੂ ਕਰ ਦਿੰਦੇ ਹਾਂ। 1 ਫਰਵਰੀ ਨੂੰ ਅਸੀਂ ਦੂਸਰੇ 75 ਕਿਲੋ ਤੇ ਓਪਨ ਦੇ ਮੈਚ ਕਰਵਾਵਾਂਗੇ, ਜਿਹਦੇ ਵਿੱਚ ਅਸੀਂ 12 ਵਜੇ ਤੋਂ ਪਹਿਲਾਂ ਓਪਨ ਦੀਆਂ ਮੈਚ ਜਿਹੜੇ ਅਸੀਂ ਸ਼ੁਰੂ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਸਾਰੀਆਂ ਟੀਮਾਂ ਨੂੰ ਇਹ ਬੇਨਤੀ ਰਹੂਗੀ ਵੀ 12 ਵਜੇ ਤੋਂ ਪਹਿਲਾਂ ਪਹਿਲਾਂ ਆ ਜਾਣ, ਤਾਂ ਕਿ ਅਸੀਂ ਮੈਚ ਜਲਦੀ ਸਮਾਪਤ ਕਰ ਸਕੀਏ। 75 ਕਿਲੋ ਦੀ ਐਂਟਰੀ ਜਿਹੜੀ ਅਸੀਂ ਉਹ 9 ਵਜੇ ਤੱਕ ਪਾ ਕੇ ਤੇ ਉਸ ਤੋਂ ਬਾਅਦ ਟਾਈਆਂ ਪਾ ਕੇ ਮੈਚ ਦੂਸਰੇ ਦਿਨ ਸ਼ੁਰੂ ਕਰ ਦਾਂਗੇ, ਤਾਂ ਕਿ ਟੀਮਾਂ ਜਿਵੇਂ ਆਉਣਗੀਆਂ ਰਿਸਪੌਂਸ, ਤਾਂ ਜਲਦੀ ਤੋਂ ਜਲਦੀ ਅਸੀਂ ਮਤਲਬ ਹਨੇਰਾ ਹੋਣ ਤੋਂ ਪਹਿਲਾਂ ਹਾਲਾਤਾਂ ਦੇ ਹਿਸਾਬ ਨਾਲ ਅਸੀਂ ਮੈਚ ਖਤਮ ਕਰ ਸਕੀਏ। ਇਨਾਮ ਰੱਖੇ ਗਏ ਨੇ ਜੀ ਸਾਡੇ ਵੱਲੋਂ, ਓਪਨ ਦੇ ਵਿੱਚ ਰੱਖਿਆ ਗਿਆ ਜੀ 81,000 ਫਸਟ ਟੀਮ ਨੂੰ ਤੇ 61,000 ਸੈਕਿੰਡ ਟੀਮ ਨੂੰ, ਬੈਸਟਾਂ ਨੂੰ ਐਲਈਡੀਆਂ ਤੇ 75 ਕਿਲੋ ਦੇ ਵਿੱਚ 18,000 ਰੁਪਈਆ ਫਸਟ ਟੀਮ ਨੂੰ ਔਰ ਸੈਕੰਡ ਟੀਮ ਨੂੰ ਦਿੱਤਾ ਜਾਊਗਾ ਜੀ 15,000। ਇਹਨਾਂ ਨੂੰ ਬੈਸਟਾਂ ਨੂੰ ਕੱਪਾਂ ਦੇ ਨਾਲ ਸਨਮਾਨ ਕੀਤਾ ਜਾਊਗਾ। 53 ਕਿਲੋ ਦੇ ਜਿਹੜੇ ਮੈਚ ਹੋਣਗੇ, ਉਹਦੇ ਵਿੱਚ 6100 ਰੁਪਈਆ ਤੇ 5100 ਰੁਪਈਆ ਇਹ ਇਨਾਮ ਰੱਖੇ ਗਏ ਨੇ। ਤੇ ਚੌਥੀ ਟੀਮ ਜਿਹੜੀ 28 ਕਿਲੋ ਹੈ ਜੀ, ਉਹਨਾਂ ਨੂੰ ਅਸੀਂ 3100 ਫਸਟ ਟੀਮ ਨੂੰ ਤੇ 2100 ਰੁਪਈਆ ਸੈਕੰਡ ਟੀਮ ਨੂੰ, ਬੈਸਟਾਂ ਨੂੰ ਕੱਪ ਦਿੱਤੇ ਜਾਣਗੇ।
ਠੀਕ ਹੈ। ਬਾਈ ਜੀ, ਕੀ ਕਹੋਗੇ, ਜਿਵੇਂ ਕਿ ਜਿਹੜੀ ਖੇਡ ਕਬੱਡੀ ਜਿਹੜੀ ਹੁਣ ਅੱਜ ਦੀ ਗੱਲ ਕਰੀਏ ਖਤਮ ਹੁੰਦੀ ਜਾ ਰਹੀ ਹੈਗੀ?
ਹਾਂਜੀ ਹਾਂਜੀ।
ਕੀ ਲੱਗਦਾ ਪਿੰਡਾਂ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਜਿਵੇਂ ਕਿ ਛਾਜਲੇ ਦੇ ਵੱਲੋਂ ਕੀਤਾ ਜਾ ਰਿਹਾ ਹੈ?
ਹਾਂਜੀ, ਜ਼ਰੂਰ ਹੋਣੇ ਚਾਹੀਦੇ ਨੇ। ਸਾਡਾ ਛੋਟਾ ਜਿਹਾ ਪਿੰਡ ਹੈ ਜੀ ਅਤੇ ਪਹਿਲਾਂ ਵੀ ਸਾਡੇ ਖੇਡਾਂ ਹੁੰਦੀਆਂ ਸੀ, ਕਈ ਕਾਰਨਾਂ ਕਰਕੇ ਅਤੇ ਆਪਸੀ ਕੋਈ ਵਿਤਕਰੇ ਕਰਕੇ ਉਹਨਾਂ ਦਾ ਖੜ੍ਹ ਗਿਆ ਸੀ ਕੰਮ, ਦੁਬਾਰੇ ਫਿਰ ਅਸੀਂ ਸਟਾਰਟ ਕਰਿਆ ਅਤੇ ਦੂਜੀ ਵਾਰ ਅਸੀਂ ਕੱਪ ਕਰਾ ਰਹੇ ਹਾਂ ਜੀ ਅਤੇ ਜ਼ਰੂਰੀ ਹੈ ਜੀ ਇਹ ਖੇਡਾਂ ਕਰਾਉਣੀਆਂ।
ਹੂੰ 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 ਕੀ ਲੱਗਦਾ ਵੀ ਜਿਹੜੇ ਨਸ਼ੇ ਵਾਲੇ ਨੇ, ਨਸ਼ਿਆਂ ਤੇ ਠੱਲ ਪਊਗੀ? ਕੀ ਲੱਗਦਾ ਜੀ ਲੋਕ ਗਰਾਊਂਡ ਨਾਲ ਜੁੜਨਗੇ?
ਹਾਂਜੀ, ਜਦੋਂ ਬੱਚੇ ਗਰਾਊਂਡ ਨਾਲ ਜੁੜਦੇ ਨੇ, ਉਹਨਾਂ ਦਾ ਇੱਧਰ ਧਿਆਨ ਹੁੰਦਾ, ਨਸ਼ਿਆਂ ਕਣੀ ਉਹ ਹਟਦੇ ਨੇ ਉਹ।
ਠੀਕ ਹੈ।
ਹਾਂਜੀ।
ਫੌਜੀ ਸਾਹਿਬ, ਕੀ ਕਹੋਗੇ ਬੱਚਿਆਂ ਨੂੰ ਕੀ ਪ੍ਰੇਰਨਾ ਵਾਸਤੇ ਆਪਾਂ ਗੱਲ ਕਰੀਏ ਵੀ ਗਰਾਊਂਡ ਨਾਲ ਜੁੜਨ ਵਾਸਤੇ ਗੱਲ ਕਰੀਏ, ਜਿਵੇਂ ਕਿ ਖੇਡਾਂ ਕਰਾਈਆਂ ਜਾ ਰਹੀਆਂ ਨੇ ਛਾਜਲੇ ਦੇ ਵੱਲੋਂ, ਕੀ ਲੱਗਦਾ ਵੀ ਹੋਰ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ, ਕਿਉਂਕਿ ਹੁਣ ਇਹ ਚੀਜ਼ਾਂ ਖਤਮ ਹੁੰਦੀ ਜਾ ਰਹੀਆਂ ਨੇ, ਕੀ ਕਹੋਗੇ?
ਹਾਂਜੀ। ਕਿਉਂਕਿ ਬਾਈ ਤੁਸੀਂ ਦੇਖ ਹੀ ਰਹੇ ਹੋ ਵੀ ਜਿਹੜਾ ਇੱਕ ਨਸ਼ਿਆਂ ਦਾ ਦੌਰ ਚੱਲਿਆ ਹੋਇਆ ਹੈਗਾ ਆਪਣੇ ਪੰਜਾਬ ਦੇ ਵਿੱਚ, ਤੁਸੀਂ ਦਿਨ ਪ੍ਰਤੀ ਦਿਨ ਦੇਖ ਰਹੇ ਹੋ ਨਸ਼ਿਆਂ ਦੇ ਨਾਲ ਕਿੰਨੇ ਸਾਡੇ ਮਾਵਾਂ ਦੇ ਪੁੱਤ ਮਰ ਰਹੇ ਨੇ।
ਹੂੰ
ਕਿਉਂਕਿ ਜਿਹੜਾ ਇਹ ਉਪਰਾਲਾ ਹੈਗਾ ਸਾਡੇ ਪਿੰਡ ਦੇ ਨੌਜਵਾਨਾਂ ਵੱਲੋਂ, ਸਾਡੇ ਕਲੱਬ ਵੱਲੋਂ, ਇਹ ਬਹੁਤ ਵਧੀਆ ਹੈਗਾ। ਅਸੀਂ ਤਾਂ ਹਰ ਇੱਕ ਪਿੰਡ ਨੂੰ ਕਹਿੰਦੇ ਆ ਵੀ ਜਿਹੜੇ ਆ ਸਾਡੇ ਛੋਟੇ ਬੱਚੇ ਨੇ, ਜਿਹੜੀ ਆ ਛੋਟੀ ਪਨੀਰੀ ਆ ਸਾਡੀ, ਇਹਨਾਂ ਨੂੰ ਗਰਾਊਂਡ ਦੇ ਨਾਲ ਜੋੜਿਆ ਜਾਵੇ, ਵੱਧ ਤੋਂ ਵੱਧ ਜਿਹੜਾ ਇਹਨਾਂ ਦਾ ਖੇਡਾਂ ਵੱਲ ਧਿਆਨ ਕੀਤਾ ਜਾਵੇ, ਤਾਂ ਕਿ ਜਿਹੜੀਆਂ ਇਹ ਮਾੜੀਆਂ ਸੰਗਤਾਂ ਦੇ ਵਿੱਚ ਨਾ ਜਾਣ, ਨਸ਼ੇ ਦੇ ਵੱਲ ਨਾ ਜਾਣ। ਜਿਹੜਾ ਇੱਕ ਚਿੱਟਾ ਤੁਸੀਂ ਦੇਖ ਸਕਦੇ ਹੋ, ਸਿਗਨੇਚਰ ਤਰ੍ਹਾਂ ਦੇ ਪਤਾ ਨਹੀਂ ਕੀ ਕੀ ਜਿਹੜੇ ਕੈਮੀਕਲ ਦੇ ਨਸ਼ੇ ਜਿਹੜੇ ਸਾਡੇ ਪੰਜਾਬ ਦੇ ਵਿੱਚ ਆ ਰਹੇ ਨੇ। ਕਿਉਂਕਿ ਗੌਰਮੈਂਟ ਨੂੰ ਵੀ ਕਹਿੰਦੇ ਆ ਵੀ ਅਸੀਂ ਭਈ ਇਹਨਾਂ ਚੀਜ਼ਾਂ ਵੱਲ ਧਿਆਨ ਜਿਹੜਾ ਦੇਣਾ ਚਾਹੀਦਾ ਹੈਗਾ। ਸੋ ਇਹੋ ਜਿਹੀਆਂ ਚੀਜ਼ਾਂ ਬੰਦ ਕਰਨੀਆਂ ਚਾਹੀਦੀਆਂ ਨੇ, ਬੈਨ ਕਰਨੀਆਂ ਚਾਹੀਦੀਆਂ ਨੇ ਸਾਡੇ ਪੰਜਾਬ ਦੇ ਵਿੱਚੋਂ। ਇੱਕ ਜਿਵੇਂ ਨਸ਼ੇ ਵਾਲੀ ਜਿਹੜੀ ਓਟ ਵਾਲੀ ਗੋਲੀ ਹੋ ਗਈ, ਸਿਗਨੇਚਰ ਕੈਪਸੂਲ ਹੋ ਗਿਆ, ਜਿਹੜਾ ਚਿੱਟਾ ਹੋ ਗਿਆ, ਇਹੋ ਜਿਹੀਆਂ ਚੀਜ਼ਾਂ ਬੰਦ ਕਰਨੀਆਂ ਚਾਹੀਦੀਆਂ ਨੇ। ਸਾਡੇ ਜਿਹੜੇ ਮਾਵਾਂ ਦੇ ਪੁੱਤ ਦਿਨ ਪ੍ਰਤੀ ਦਿਨ ਮਰ ਰਹੇ ਨੇ, ਇਹ ਜਿਹੜੀ ਪਨੀਰੀ ਹੈ ਖਤਮ ਹੋ ਜਾਣੀ ਹੈ ਜੇ ਇਸ ਤਰ੍ਹਾਂ ਦੇ ਉਪਰਾਲੇ ਨਾ ਕੀਤੇ ਗਏ।
ਠੀਕ ਹੈ ਜੀ।
ਰਾਹ ਕਰ ਲਓ ਆ ਤਰਲੋਂ ਦਰਸ਼ਨ ਆ ਜਾ ਆ ਜਾ।